ਅੱਜ ਦੇਸ਼ ਲਈ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਮਹਾਨ ਸ਼ਹੀਦ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਸਿੰਘ ਜੀ ਦੇ ਸ਼ਹੀਦੀ ਦਿਵਸ ਮੌਕੇ ਸਰਹੱਦੀ ਲੋਕ ਸੇਵਾ ਸੰਮਤੀ ਵੱਲੋਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਖੂਨਦਾਨ ਕੈਂਪ ਲਗਾਏ ਗਏ। ਅੱਜ ਅੰਮ੍ਰਿਤਸਰ ਦੇ ਲੋਹਗੜ੍ਹ ਵਿਖੇ ਸ਼੍ਰੀ ਰਾਧਾ ਵੱਲਭ ਜੀ ਦੇ ਮੰਦਰ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ, ਦੁਰਗਿਆਣਾ ਕਮੇਟੀ ਦੇ ਪ੍ਰਧਾਨ ਲਕਸ਼ਮੀਕਾਂਤ ਚਾਵਲਾ, ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਗੁਰਪ੍ਰੀਤ ਸਿੰਘ ਪਨੇਸਰ ਅਤੇ ਭਾਜਪਾ ਕੇਂਦਰੀ ਇੰਚਾਰਜ ਡਾਕਟਰ ਰਾਮ ਚਾਵਲਾ ਨੇ ਦੀਪ ਜਗਾ ਕੇ ਕੈਂਪ ਦਾ ਉਦਘਾਟਨ ਕੀਤਾ। ਅੱਜ ਦੇ ਕੈਂਪ ਦੌਰਾਨ ਸੈਂਕੜੇ ਲੋਕਾਂ ਨੇ ਖੂਨਦਾਨ ਕਰਕੇ ਆਪਣਾ ਵਡਮੁੱਲਾ ਯੋਗਦਾਨ ਪਾਇਆ। ਖੂਨਦਾਨ ਕਰਨ ਵਾਲਿਆਂ ਨੂੰ ਕਮੇਟੀ ਵੱਲੋਂ ਵਿਸ਼ੇਸ਼ ਮੈਡਲ ਅਤੇ ਸਰਟੀਫਿਕੇਟਾਂ ਨਾਲ ਸਨਮਾਨਿਤ ਕੀਤਾ ਗਿਆ।
ਸਾਡੀ ਸਰਹੱਦੀ ਲੋਕ ਸੇਵਾ ਸਮਿਤੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੀ ਅੱਜ ਦੇ ਦਿਨ ਸਰਦਾਰ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਅਸੀਂ ਬਲੱਡ ਕੈਂਪ ਲਾਇਆ ਜੀ। ਇਹ ਨੌ ਜ਼ਿਲ੍ਹਿਆਂ ਵਿੱਚ ਲੱਗਾ ਤੇ ਸਾਡੇ ਹੁਣ ਤੱਕ 54 ਡੋਨੇਸ਼ਨ ਬਲੱਡ ਡੋਨੇਟ ਹੋ ਗਏ ਆ ਜੀ ਤੇ ਸਾਡਾ 100 ਦਾ ਟਾਰਗੇਟ ਹੈ ਜੀ। ਪੂਰੇ ਪੰਜਾਬ 'ਚ ਅਸੀਂ 1000 ਬਲੱਡ ਡੋਨੇਸ਼ਨ ਕੈਂਪ ਦਾ ਸਾਡਾ ਟਾਰਗੇਟ ਹੈ ਜੀ, ਬਲੱਡ ਡੋਨੇਟ ਹੋਣ।
ਇਹ ਕਿੰਨਵਾਂ ਕੈਂਪ ਹੈਗਾ ਜੀ ਇਹ?
ਇਹ ਸਾਡਾ 17ਵਾਂ ਕੈਂਪ ਹੈ ਜੀ।
ਕਿੰਨੇ ਕੁ ਹੁਣ ਤੱਕ ਹੋ ਗਏ ਰਕਤਦਾਨ?
ਹੁਣ ਤੱਕ 54 ਹੋ ਗਏ ਆ ਜੀ, 54।
ਕਿੰਨਾ ਕੁ ਸ਼ਾਮ ਤੱਕ ਕਿੰਨੇ ਕੁ ਹੋ ਜਾਣਗੇ ਸ਼ਾਮ ਤੱਕ?
ਹਾਂਜੀ?
ਸ਼ਾਮ ਤੱਕ ਕਿੰਨੇ?
ਸ਼ਾਮ ਤੱਕ 100 ਪਲੱਸ ਹੋਵਾਂਗੇ ਜੀ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹੋ, ਸਮਾਜ ਦਾ ਕੰਮ ਕਰੋ, ਸਮਾਜ ਦੇ ਭਲਾਈ ਵਾਸਤੇ ਤੇ ਆਪਣੇ ਦੇਸ਼ ਤੇ ਦੇਸ਼ ਦੀ ਸੁਰੱਖਿਆ ਵਾਸਤੇ ਹਮੇਸ਼ਾ ਖੜ੍ਹੇ ਰਹਿਣ।
ਜਿਹੜੇ ਕਹਿੰਦੇ ਨੇ ਵੀ ਖੂਨਦਾਨ ਕਰਨ ਦੇ ਨਾਲ ਕਮਜ਼ੋਰੀ ਆ ਜਾਂਦੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹ ਸਿਰਫ ਗਲਤ ਅਫਵਾਹਾਂ ਨੇ। 24 ਘੰਟੇ ਦੇ ਵਿੱਚ ਬਲੱਡ ਤੁਹਾਡਾ ਸਰੀਰ ਦੇ ਵਿੱਚ ਪੂਰਾ ਹੋ ਜਾਂਦਾ। ਸਗੋਂ ਖੂਨ ਦੇਣ ਦੇ ਨਾਲ ਤੁਹਾਡਾ ਨਵਾਂ ਖੂਨ ਬਣਦਾ ਤਾਂ ਸਰੀਰ ਦੇ ਵਿੱਚ ਤੰਦਰੁਸਤੀ ਹੁੰਦੀ ਹੈ।
ਅਗਰ ਕਿਸੇ ਨੂੰ ਖੂਨ ਚਾਹੀਦਾ ਹੋਵੇ ਤਾਂ ਤੁਹਾਡੇ ਵੱਲੋਂ ਹੈਲਪ ਕੀਤੀ ਜਾਂਦੀ ਲੋਕਾਂ?
ਹਾਂਜੀ, ਹਾਂਜੀ, ਸਾਡਾ ਗਰੁੱਪ ਬਣਿਆ ਹੋਇਆ ਜੀ। ਕਿਸੇ ਨੂੰ ਵੀ ਬਲੱਡ ਚਾਹੀਦਾ ਹੋਵੇ, ਸਾਨੂੰ ਦੱਸਣ ਤੇ ਅਸੀਂ ਉਸੇ ਵੇਲੇ ਆਪਣੇ ਜਿਹੜੀ ਸਾਡੀ ਟੀਮ ਹੈ, ਉਹ ਜਿਹੜਾ ਵਿਅਕਤੀ ਹੈ ਉਹ ਤੁਹਾਨੂੰ ਦਿੱਤਾ ਜਾਏਗਾ। ਜਿਹੜਾ ਉਹਨਾਂ ਦਾ ਬਲੱਡ ਗਰੁੱਪ ਹੋਏਗਾ, ਉਹ ਤੁਸੀਂ ਲੈ ਕੇ ਜਾ ਸਕਦੇ ਹੋ ਉਹਨਾਂ ਨੂੰ।
ਇਕੱਲਾ ਪੰਜਾਬ ਅੰਮ੍ਰਿਤਸਰ 'ਚ ਦਿੱਤਾ ਜਾਂਦਾ ਜਾਂ ਪੂਰੇ ਪੰਜਾਬ?
ਪੂਰੇ ਪੰਜਾਬ ਦੇ ਵਿੱਚ ਨੌ ਜ਼ਿਲ੍ਹਿਆਂ ਵਿੱਚ ਜੀ, ਫਿਰੋਜ਼ਪੁਰ, ਬਠਿੰਡਾ, ਫਾਜ਼ਿਲਕਾ, ਪਠਾਨਕੋਟ, ਬਟਾਲਾ, ਤਰਨਤਾਰਨ ਤੇ ਮਹਿਤਾ ਚੁਕਾਵਾਂ ਤੇ ਅੰਮ੍ਰਿਤਸਰ।
ਇੱਕ ਤਾਂ ਖੂਨਦਾਨ ਕਰਨ ਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ?
ਹਾਂਜੀ, ਬਿਲਕੁਲ ਬਚ ਸਕਦੀ ਹੈ ਜੀ।
ਜਿਸ ਬੰਦੇ ਨੂੰ ਜਿੱਦਾਂ ਐਕਸੀਡੈਂਟ ਹੋਇਆ ਹੋਵੇ, ਅਚਾਨਕ ਉਹਨੂੰ ਬਲੱਡ ਦੀ ਲੋੜ ਪੈ ਜਾਂਦੀ ਹੈ ਤੇ ਇਸੇ ਕਰਕੇ ਬਲੱਡ ਡੋਨੇਸ਼ਨ ਕੈਂਪ ਲਾਏ ਜਾਂਦੇ ਨੇ ਕਿ ਐਮਰਜੈਂਸੀ ਦੇ ਵਿੱਚ ਹੋਸਪਿਟਲਾਂ ਦੇ ਵਿੱਚ ਤੁਹਾਡੇ ਕੋਲ ਮੌਜੂਦ ਹੋਣਾ ਚਾਹੀਦਾ। ਇਸ ਕਰਕੇ ਬਲੱਡ ਡੋਨੇਸ਼ਨ ਕੈਂਪ ਲਾਇਆ ਜੀ।
ਮੁੱਖ ਮਹਿਮਾਨ ਕੌਣ ਆਇਆ ਜੀ?
ਸਾਡੇ ਕੋਲ ਇੱਥੇ ਮੁੱਖ ਮਹਿਮਾਨ ਤਰੁਣ ਚੁੱਘ ਜੀ ਆਏ ਜੀ, ਰਾਸ਼ਟਰੀ ਮਹਾਮੰਤਰੀ। ਸਾਡੇ ਕੋਲ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਪਨੇਸਰ ਜੀ ਤੇ ਸਾਡੇ ਲੱਕੀ ਭਾਜੀ ਆਏ ਨੇ ਤੇ ਨਾਲ ਰਾਮ ਚਾਵਲਾ ਜੀ ਆਏ ਨੇ ਤੇ ਸ਼ਵੇਤ ਮਲਿਕ ਜੀ ਦਾ 2 ਵਜੇ ਦਾ ਟਾਈਮ ਹੈ ਜੀ ਆਉਣ ਦਾ।
ਕਾਰਜ ਕੀਤਾ ਗਿਆ ਜੀ ਆਪਣੇ ਸ਼ਹੀਦਾਂ ਨੂੰ ਯਾਦ
ਇਸ ਤੋਂ ਜ਼ਿਆਦਾ ਸ਼ਹੀਦਾਂ ਦੇ ਦਿਨ ਤੇ ਭਾਰਤ ਮਾਤਾ ਨੂੰ, ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਲਾ ਹੋਰ ਕੋਈ ਕੰਮ ਨਹੀਂ ਹੋ ਸਕਦਾ। ਦੇਸ਼ ਦੇ ਬੱਚਿਆਂ ਦਾ ਖੂਨ ਦੇਸ਼ ਦੇ ਲੋਕਾਂ ਦੇ ਕੰਮ ਆਏਗਾ। ਔਰ ਵੱਡੀ ਗੱਲ ਹੈ, ਰਕਤਦਾਨ ਐਸੀ ਚੀਜ਼ ਹੈ ਜੋ ਜਾਤੀ ਧਰਮ ਦੇਖ ਕੇ ਨਹੀਂ ਹੁੰਦਾ, ਕੋਈ ਸੰਪਰਦਾਇ ਦੇਖ ਕੇ ਨਹੀਂ, ਇਹ ਇਨਸਾਨ ਲਈ ਦਾਨ ਹੁੰਦਾ ਹੈ। ਤੇ ਅੱਜ ਭਗਤ ਸਿੰਘ, ਸੁਖਦੇਵ, ਰਾਜਗੁਰੂ ਦਾ ਬਲੀਦਾਨ ਦਿਨ ਹੈ, ਜਿਨ੍ਹਾਂ ਨੇ ਭਾਰਤ ਮਾਤਾ ਲਈ ਆਪਣਾ ਖੂਨ ਦਿੱਤਾ ਤੇ ਸਰਹੱਦੀ ਲੋਕ ਸੇਵਾ ਸੰਮਤੀ ਭਾਰਤ ਮਾਤਾ ਦੇ ਬੱਚਿਆਂ ਦੀ ਸਿਹਤ ਲਈ ਖੂਨਦਾਨ ਕਰ ਰਹੀ ਹੈ ਔਰ 100 ਦੇ ਕਰੀਬ ਅੱਜ ਨੌਜਵਾਨ रक्तदान करेंगे। इनको बहुत बहुत बधाई और ये भावना पूरे देश में बनी रहे।
ਬੜਾ ਵੱਡਾ ਦਿਨ ਹੈ, ਸ਼ਹਾਦਤ ਦਾ ਦਿਨ ਹੈ।
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਜੇ ਭਲੀ ਭਾਂਤ, ਖੂਨਦਾਨ ਮਹਾਂਦਾਨ। ਸੋ ਮੈਂ ਆਪਣੇ ਵੱਲੋਂ ਜਿਹੜੀ ਲੋਕ ਸੇਵਾ ਸਮਿਤੀ ਸਾਰੀ ਸਾਡੀ ਸੁਸਾਇਟੀ ਹੈ, ਜਿਨ੍ਹਾਂ ਨੇ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਜਿਹੜਾ ਉਹਨਾਂ ਦਾ ਸ਼ਹੀਦੀ ਦਿਹਾੜੇ ਦੇ ਸਬੰਧ ਦੇ ਵਿੱਚ ਇਹ ਖੂਨਦਾਨ ਦਾ ਕੈਂਪ ਲਾਇਆ ਵਾ, ਇਹਨਾਂ ਨੇ 9 ਜ਼ਿਲ੍ਹਿਆਂ 'ਚ ਕੈਂਪ ਲਾਇਆ। ਮੈਂ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ ਤੇ ਵਧਾਈ ਵੀ ਦੇਣਾ ਵਾ ਕਿ ਜਿਹੜਾ ਇਹ ਉਪਰਾਲਾ ਕਰ ਰਹੇ ਨੇ, ਕਿਉਂਕਿ ਖੂਨ ਹਰ ਵੇਲੇ, ਕਿਉਂਕਿ ਇਹ ਸਾਡਾ ਕੋਈ ਨਾ ਕੋਈ ਰਾਤ ਬਰਾਤੇ ਜਾਂ ਦਿਨੇ ਰੋਡ ਦੇ ਉੱਪਰ ਕੋਈ ਐਕਸੀਡੈਂਟ ਹੋ ਜਾਂਦਾ ਵਾ, ਐਮਰਜੈਂਸੀ ਖੂਨ ਦੀ ਲੋੜ ਪੈਂਦੀ ਹੈ। ਜੇ ਸਾਡੇ ਵਰਗੇ ਭੈਣ ਭਰਾ ਜਿਨ੍ਹਾਂ ਨੇ ਖੂਨਦਾਨ ਦਿੱਤਾ ਹੈ, ਉਹਨਾਂ ਦਾ ਦਿੱਤਾ ਹੋਇਆ ਖੂਨ ਹੀ ਉਸ ਐਕਸੀਡੈਂਟ ਵਾਲੇ ਬੰਦੇ ਨੂੰ, ਉਸ ਵਿਅਕਤੀ ਨੂੰ ਮਿਲ ਜਾਵੇ ਤਾਂ ਉਹਦੀ ਜਾਨ ਬਚ ਜਾਂਦੀ ਹੈ। ਸੋ ਇਹ ਵਧਾਈ ਦੇ ਪਾਤਰ ਨੇ ਭਾਨੂ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਸੋ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਧਾਈ ਵੀ ਦੇਣਾ ਤੇ ਧੰਨਵਾਦ ਵੀ ਕਰਦਾ।